ਆ ਕਹਿੰਦੇ ਪੰਦਰਾਂ ਅਗਸਤ ਆ, ਆਜ਼ਾਦੀ ਦਾ ਦਿਨ ਆ, ਕਹਿੰਦੇ ਜਸ਼ਨ ਮਨਾਓ। ਕਾਹਦਾ ਜਸ਼ਨ ਮਨਾਈਏ ਭਾਈ? ਆਜ਼ਾਦੀ ਦਾ ਨਹੀਂ, ਉਜਾੜੇ ਦਾ ਦਿਨ ਸੀ। ਇੱਕ ਦੇਸ਼ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਇੱਕ ਪੰਜਾਬ ਨੂੰ ਵੰਡਿਆ ਗਿਆ ਹੈ, ਲਹਿੰਦਾ ਸਾਡਾ ਉੱਧਰ ਰਹਿ ਗਿਆ, ਚੜ੍ਹਦਾ ਸਾਡਾ ਇੱਧਰ ਰਹਿ ਗਿਆ। ਕਹਿੰਦੇ ਆਜ਼ਾਦੀ ਆ, ਜਸ਼ਨ ਮਨਾਓ। ਕਿਸ ਚੀਜ਼ ਦਾ ਜਸ਼ਨ ਮਨਾਈਏ? ਉਹਨਾਂ ਦਾ ਜਸ਼ਨ ਮਨਾਈਏ ਜਿਹੜੇ ਉੱਧਰੋਂ ਉੱਜੜ ਕੇ ਆਏ ਸੀ, ਆਪਣੀਆਂ ਲਾਸ਼ਾਂ ਦੇ ਢੇਰ ਦੇਖੇ ਸੀ, ਕਤਲੋ ਕਾਤ ਹੋਇਆ ਸੀ, ਉਹਦਾ ਜਸ਼ਨ ਮਨਾਈਏ? ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਉੱਧਰੋਂ ਉੱਜੜ ਕੇ ਆਏ ਸੀ। ਉਹਨਾਂ ਲਈ ਇਹ ਪੰਦਰਾਂ ਅਗਸਤ ਨਾ ਉਜਾੜੇ ਦਾ ਦਿਨ ਸੀ, ਰੋਣ ਦਾ ਦਿਨ ਸੀ। ਜਦੋਂ ਹਰ ਸਾਲ ਪੰਦਰਾਂ ਅਗਸਤ ਆਉਂਦਾ ਨਾ ਤੇ ਲੋਕ ਜਸ਼ਨ ਮਨਾਉਂਦੇ ਆ, ਤੇ ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਉੱਜੜ ਕੇ ਆਏ ਸੀ, ਉਹਨਾਂ ਲਈ ਇਹ ਰੋਣ ਦਾ ਦਿਨ ਆ। ਤੇ ਤੁਸੀਂ ਕਹਿੰਦੇ ਆਜ਼ਾਦੀ ਦਾ ਜਸ਼ਨ ਮਨਾਓ, ਅਸੀਂ ਆਜ਼ਾਦ ਹੋ ਗਏ। ਕੀ ਆਜ਼ਾਦੀ ਮਿਲੀ ਆਪਾਂ ਨੂੰ? ਕੋਈ ਆਜ਼ਾਦੀ ਨਹੀਂ ਮਿਲੀ। ਅਸੀਂ ਖੁਦ ਆਪਣੇ ਹੀ ਦੇਸ਼ 'ਚ ਗੁਲਾਮ ਹੋ ਗਏ। ਸੋ ਆਜ਼ਾਦੀ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਪਣੇ ਆਪਣੇ ਹੀ ਦੇਸ਼ ਦੇ ਵਿੱਚੋਂ ਉੱਜੜ ਕੇ ਦੂਜੇ ਦੇਸ਼ ਦੇ ਵਿੱਚ ਆ ਗਏ। ਠੀਕ ਆ, ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ, ਪਿਓਆਂ ਨੂੰ ਪੁੱਤ ਨਹੀਂ ਲੱਭੇ ਤੇ ਪੁੱਤਾਂ ਨੂੰ ਪਿਓ ਨਹੀਂ ਲੱਭੇ, ਲਾਸ਼ਾਂ ਦੇ ਢੇਰ ਵਿਛ ਗਏ ਸੀ। ਉਹ ਸੀ ਉਜਾੜੇ ਦਾ ਦਿਨ, ਨਾ ਕਿ ਆਜ਼ਾਦੀ ਦਾ। ਪਰ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਉੱਧਰ ਮੁਰੱਬਿਆਂ ਦੇ ਮਾਲਕ ਸੀ ਨਾ, ਕਿੱਲਿਆਂ ਜੋਗੇ ਰਹਿ ਗਏ। ਇਹ ਉਹਨਾਂ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਵੇਖੋ, ਆਪਣੇ ਦਾਦੇ ਪੜਦਾਦਿਆਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ। ਠੀਕ ਆ, ਕਹਿੰਦੇ ਆਜ਼ਾਦੀ ਦਾ ਦਿਨ ਆ, ਜਸ਼ਨ ਮਨਾਓ। ਕਿਸ ਚੀਜ਼ ਦਾ ਜਸ਼ਨ ਮਨਾਈਏ? ਉਹ ਲਾਸ਼ਾਂ ਦਾ? ਉਹ ਆਪਣਾ ਲਹਿੰਦਾ ਪੰਜਾਬ ਉੱਧਰ ਰਹਿ ਗਿਆ ਉਹਦਾ? ਉਹ ਖਾਲਸੇ ਦਾ ਰਾਜ ਜਿਹੜੀ ਧਰਤੀ ਤੋਂ ਕੀਤਾ, ਲਾਹੌਰ ਦੀ ਉਹ ਧਰਤੀ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਖਾਲਸੇ ਨੇ ਰਾਜ ਕੀਤਾ, ਤੇ ਜਿਹੜਾ ਰਾਜ ਤੇ ਜਿਹੜਾ ਭਾਗ ਸਾਡੇ ਤੋਂ ਖੁੱਸ ਗਿਆ, ਤੇ ਉਹ ਸਾਡਾ ਲਾਹੌਰ ਤੇ ਉਹ ਸਾਡੀ ਐਡੀ ਤਕੜੀ ਪੰਜਾਬ ਦੀ ਉਹ ਧਰਤੀ ਸਾਡੀ ਖੋਹ ਲਈ ਗਈ ਤੇ ਪੰਜਾਬ ਦਾ ਇੱਕ ਛੋਟਾ ਜਿਹਾ ਟੁਕੜਾ ਸਾਨੂੰ ਦੇ ਦਿੱਤਾ ਗਿਆ। ਉਸ ਚੀਜ਼ ਦੀ ਆਜ਼ਾਦੀ ਮਨਾਈਏ? ਇਹ ਸਿਰਫ ਉਹਨਾਂ ਨੂੰ ਹੀ ਪਤਾ ਜਿਹੜੇ ਉੱਜੜ ਕੇ ਆਏ ਆ। ਜਿਹੜੇ ਇੱਧਰ ਵੱਸਦੇ ਸੀ ਉਹਨਾਂ ਦੇ ਭਾਦੇ ਤਾਂ ਅਸੀਂ ਆਜ਼ਾਦ ਹੋਏ ਆ। ਅਸੀਂ ਆਜ਼ਾਦ ਨਹੀਂ ਹੋਏ ਭਾਈ, ਅਸੀਂ ਅੱਜ ਵੀ ਗੁਲਾਮ ਆ। ਸੋਚ ਕੇ ਦੇਖਿਓ, ਇਹ ਦੁੱਖ ਆ ਉਹਨਾਂ ਦਾ ਅੰਦਰੋਂ। ਅਸੀਂ ਉੱਜੜ ਕੇ ਆਏ ਆ, ਸਾਨੂੰ ਪਤਾ, ਅਸੀਂ ਆਪਦੇ ਪਿਓ ਦਾਦਿਆਂ ਤੋਂ ਸੁਣਿਆ ਵੀ ਉਜਾੜੇ ਦੇ ਵਿੱਚ ਕੀ ਹੋਇਆ। ਆਪਣੀਆਂ ਦਾਦੀਆਂ ਪੜਦਾਦੀਆਂ ਨੂੰ ਪੁੱਛੋ ਜੇ ਜਿਉਂਦੀਆਂ ਹੋਣਗੀਆਂ। ਜਿਨ੍ਹਾਂ ਦੇ ਉੱਜੜੇ ਸੀ ਉਹਨਾਂ ਨੂੰ ਪਤਾ ਭਾਈ, ਜਿਹੜੇ ਇੱਧਰ ਹੀ ਵੱਸੇ ਆ ਨਾ ਉਹਨਾਂ ਦੇ ਭਾਦੀ ਆਜ਼ਾਦੀ ਆ, ਸਾਡੀ ਕੋਈ ਆਜ਼ਾਦੀ ਨਹੀਂ। ਹਾਂ, ਉਹ ਜਸ਼ਨ ਮਨਾਉਂਦੇ ਹੋਣਗੇ, ਉਹਨਾਂ ਨੂੰ ਚੰਗਾ ਲੱਗਦਾ ਹੋਊਗਾ ਵੀ ਅਸੀਂ ਆਜ਼ਾਦ ਹੋ ਗਏ, ਪਰ ਇਹ ਸਾਨੂੰ ਪੁੱਛ ਕੇ ਵੇਖੋ ਜਿਹੜੇ ਉੱਧਰੋਂ ਮੁਰੱਬਿਆਂ ਦੇ ਮਾਲਕ ਸੀ ਨਾ, ਕੁਝ ਕੁ ਕਿੱਲਿਆਂ ਤੇ ਰਹਿ ਗਏ। ਤੀਜਾ ਹਿੱਸਾ ਵੀ ਜ਼ਮੀਨਾਂ ਨਹੀਂ ਮਿਲੀਆਂ। ਪਰ ਹਾਂ, ਬਾਬੇ ਨਾਨਕ ਦੀ ਮਿਹਰ ਆ, ਫਿਰ ਵੀ ਅਸੀਂ ਜਿਉਂਦਿਆਂ 'ਚ ਵੱਸਦੇ ਹਾਂ। ਅਸੀਂ ਉੱਜੜ ਕੇ ਵੀ ਵੱਸਦੇ ਹਾਂ।
ਅਸੀਂ ਉੱਜੜ ਕੇ ਵੀ ਅੱਜ ਸਟੈਂਡ ਕੀਤਾ। ਸੋ ਇਹ ਪੁੱਛੋ ਉਹ ਮਾਝੇ ਦੀ ਧਰਤੀ ਨੂੰ, ਠੀਕ ਆ, ਜਿਹੜੇ ਉੱਜੜ ਕੇ ਆਏ ਤੇ ਜਿਹੜੇ ਇੱਧਰ ਆ ਕੇ ਵਸੇ ਤੇ ਜਿਨ੍ਹਾਂ ਨੇ ਅੱਜ ਤਰੱਕੀਆਂ ਕੀਤੀਆਂ। ਪਰ ਆਜ਼ਾਦੀ ਦਾ ਦਿਹਾੜਾ ਸਾਨੂੰ ਮਨਾਉਣ 'ਚ ਸੋਭਾ ਨਹੀਂ ਦਿੰਦਾ, ਕਿਉਂਕਿ ਆਪਣੇ ਪਿਓ, ਧੀਆਂ, ਭੈਣਾਂ ਦੀਆਂ ਇੱਜ਼ਤਾਂ ਰੁਲੀਆਂ ਹੋਣ, ਪਿਓਾਂ ਦੇ ਕਤਲੋ ਕਾਤ ਹੋਏ ਹੋਣ, ਟ੍ਰੇਨਾਂ ਦੀਆਂ ਲਾਸ਼ਾਂ ਲੱਦੀਆਂ ਆਉਂਦੀਆਂ ਹੋਣ, ਤਾਂ ਉਹ ਭਾਈ ਜਸ਼ਨ ਮਨਾ ਲੂਗਾ? ਤੁਸੀਂ ਆਪ ਹੀ ਕਮੈਂਟ ਕਰਕੇ ਦੱਸਿਓ ਵੀ ਜਿਨ੍ਹਾਂ ਦੇ ਭੈਣ ਭਰਾ ਵਿਛੜ ਗਏ, ਅੱਜ ਤੱਕ ਵਿਛੜੇ ਆ, ਭੈਣਾਂ ਉੱਧਰ ਰਹਿ ਗਈਆਂ, ਭਰਾ ਰਹਿ ਗਏ, ਮਾਂ ਪਿਓ ਵਿਛੜ ਗਏ, ਉਹਨਾਂ ਦੀ ਕਾਹਦੀ ਆਜ਼ਾਦੀ ਆ? ਉਹ ਤਾਂ ਰੋਣਗੇ ਨਾ ਅੱਜ ਦੇ ਦਿਨ ਨੂੰ ਕਿ ਅੱਜ ਦੇ ਦਿਨ, ਆਜ਼ਾਦੀ ਦੇ ਦਿਨ ਪੰਦਰਾਂ ਅਗਸਤ ਨੂੰ ਅਸੀਂ ਵੰਡੇ ਗਏ, ਸਾਡੇ ਤੋਂ ਸਾਡੇ ਪਿਓ ਖੋਹੇ ਗਏ, ਸਾਡੀਆਂ ਭੈਣਾਂ ਖੋਹੀਆਂ ਗਈਆਂ, ਸਾਡੀਆਂ ਧੀਆਂ ਦੀਆਂ ਇੱਜ਼ਤਾਂ ਤਾਰ-ਤਾਰ ਕੀਤੀਆਂ ਗਈਆਂ। ਸੋ ਉਹਨਾਂ ਦੀ ਤਾਂ ਨਹੀਂ ਆਜ਼ਾਦੀ ਬਣਦੀ ਨਾ। ਸੱਚੀ ਆ ਨਾ ਗੱਲ? ਤੁਸੀਂ ਸਹਿਮਤ ਆ ਇਸ ਨਾਲ ਤਾਂ ਵੀਡੀਓ ਸ਼ੇਅਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਵੀ ਮੈਂ ਗੱਲ ਸੱਚੀ ਕਹਿਣਾ, ਕਿਉਂਕਿ ਇਹ ਦਰਦ ਉਹਨਾਂ ਦੇ ਅੰਦਰ ਆ ਜਿਹੜੇ ਵਿਛੜੇ ਆ, ਜਿਹੜੇ ਉਜੜੇ ਆ, ਜਿਹੜੇ ਉੱਜੜ ਕੇ ਇੱਧਰ ਆਏ ਨਾ। ਕਿਉਂਕਿ ਦੇਸ਼ ਆਪਣਾ ਇੱਕ ਹੀ ਆ, ਇੱਕ ਹੀ ਸੀ, ਦੋ ਹੋ ਗਏ। ਪੰਜਾਬ ਇੱਕ ਸੀ, ਖਾਲਸੇ ਦਾ ਰਾਜ ਹੁੰਦਾ ਸੀ, ਮਹਾਰਾਜਾ ਰਣਜੀਤ ਸਿੰਘ ਦੀ ਉਹ ਧਰਤੀ, ਧਰਤੀ ਸਾਰੀ ਇੱਕ ਸੀ। ਅਗਲਿਆਂ ਨੇ ਵੰਡੀਆਂ ਪਾਤੀਆਂ ਆਪਣੀਆਂ ਕੁਰਸੀਆਂ ਲਈ। ਗੱਲ ਥੋੜੀ ਜਿਹੀ ਕੌੜੀ ਆ, ਹਜਮ ਕਰਨੀ ਔਖੀ ਆ, ਪਰ ਇਹ ਸੱਚੀ ਆ। ਹੋਊਗੀ ਆਜ਼ਾਦੀ, ਮਨਾਓ ਜਸ਼ਨ। ਆਪਾਂ ਕਿਹੜਾ ਰੋਕਦੇ ਆ ਕਿਸੇ ਨੂੰ? ਜਸ਼ਨ ਮਨਾਓ, ਦੇਸ਼ ਆਜ਼ਾਦ ਹੋਇਆ। ਅਸੀਂ ਵੀ ਇਸੇ ਦੇਸ਼ 'ਚ ਰਹਿੰਦੇ ਆ, ਉਦੋਂ ਵੀ ਉਹ ਇੱਕ ਹੀ ਦੇਸ਼ ਸੀਗਾ, ਅੱਜ ਵੀ ਇੱਕ ਆ। ਆਪਾਂ ਦੇਸ਼ ਨੂੰ ਥੋੜੀ ਮਾੜਾ ਕਹਿੰਦੇ ਆ। ਜਿਸ ਦੇਸ਼ ਦਾ ਖਾਈਏ ਕਹਿੰਦੇ ਉਹਨੂੰ ਭੰਡੀ ਦਾ ਨਹੀਂ। ਆਪਾਂ ਭੰਡਦੇ ਨਹੀਂ ਆਪਣੇ ਦੇਸ਼ ਨੂੰ। ਉਹ ਵੀ ਆਪਣਾ ਸੀ, ਇਹ ਵੀ ਆਪਣਾ। ਕਹਿੰਦਾ ਭਰਾ ਨਾਲ ਵਿਛੜਦਾ ਨਾ, ਜਸ਼ਨ ਨਹੀਂ ਮਨਾਈਦੇ। ਭਰੇ ਭਰਾਏ ਘਰ ਲੋਕਾਂ ਦੇ ਉਧਰ ਰਹਿ ਗਏ, ਕੁਛ ਵੀ ਚੱਕਣ ਨਹੀਂ ਦਿੱਤਾ। ਮੰਨ ਕੇ ਚੱਲੋ ਅੱਜ ਤੁਹਾਨੂੰ ਆਪਣੇ ਦੇਸ਼ ਦੇ ਵਿੱਚ ਇਹ ਕਹਿ ਦੇਣ ਵੀ ਆਪਣੇ ਘਰ ਛੱਡ ਦਿਓ, ਬਸ ਇੱਥੋਂ ਨਿਕਲ ਜਾਓ, ਤੁਹਾਡੇ ਦਿਲ ਤੇ ਕੀ ਬੀਤੂਗੀ? ਭਰੇ ਭਰਾਏ ਘਰ, ਇੰਨੀਆਂ ਇੰਨੀਆਂ ਮੱਝਾਂ, ਅਗਲਿਆਂ ਨੇ ਇੱਕ ਕੁਛ ਵੀ ਨਹੀਂ ਚੁੱਕਣ ਦਿੱਤਾ। ਗੱਡਿਆਂ ਤੇ ਰਾਤਾਂ ਨੂੰ ਧੱਕੇ ਖਾਂਦੇ ਖਾਂਦੇ ਬਾਰਡਰ ਕ੍ਰਾਸ ਕਰਕੇ ਇਸ ਧਰਤੀ ਤੇ ਆਏ। ਇਹ ਉਹਨਾਂ ਨੂੰ ਪਤਾ ਭਰੇ ਭਰਾਏ ਘਰ ਛੱਡਣੇ ਬਹੁਤ ਔਖੇ ਹੁੰਦੇ ਆ। ਫਿਰ ਇਕੱਲੇ ਘਰ ਛੱਡਣੇ ਨਹੀਂ, ਰਾਹ ਦੇ ਵਿੱਚ ਡਰ ਲੁੱਟਣ ਦਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਦਾ। ਮੈਂ ਆਪਣੀ ਦਾਦੀ ਤੋਂ ਗੱਲਾਂ ਸੁਣੀਆਂ, ਛੋਟੇ ਛੋਟੇ ਜਵਾਕ ਸੀਗੇ ਮੇਰੇ ਤਾਏ ਹੁਣੀ, ਜਦੋਂ ਬੁੱਕਲ ਦੇ ਵਿੱਚ ਲੈ ਕੇ ਤੇ ਦਾਦੀ ਗੱਡੇ ਤੇ ਬੈਠ ਕੇ ਤੇ ਉਧਰੋਂ ਨਿਕਲੇ ਸੀਗੇ। ਠੀਕ ਆ, ਆਉਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਹੁਣ ਆਪਾਂ ਆਪਣੇ ਘਰ ਆ ਕਿੰਨੇ ਸੋਹਣੇ ਆ, ਛੱਡਣ ਨੂੰ ਜੀ ਕਰਦਾ? ਨਹੀਂ ਜੀ ਕਰਦਾ। ਬਹੁਤ ਔਖੇ ਹੁੰਦੇ ਆ ਘਰ ਛੱਡਣੇ, ਕਹਿਣਾ ਸੌਖਾ, ਆਜ਼ਾਦ ਆ। ਹਾਂ, ਹੋਊਗੀ ਆਜ਼ਾਦੀ ਕਿ ਆਪਾਂ ਆਜ਼ਾਦ ਹੋਏ ਆ, ਦੇਸ਼ 'ਚ ਆਜ਼ਾਦ ਹੋਏ ਆ, ਆਪਣਾ ਦੇਸ਼ ਮਿਲਿਆ, ਪਰ ਸਾਨੂੰ ਕੀ ਮਿਲਿਆ? ਜਿਹੜੇ ਉੱਜੜ ਕੇ ਆਏ ਆ, ਸਾਨੂੰ ਕੁਝ ਨਹੀਂ ਮਿਲਿਆ, ਸਾਡਾ ਤਾਂ ਸਿਰਫ ਉਜਾੜਾ ਹੋਇਆ। ਇਹ ਪੁੱਛ ਕੇ ਵੇਖੋ ਉਹਨਾਂ ਨੂੰ ਜਿਨ੍ਹਾਂ ਦਾ ਉਜਾੜਾ ਹੋਇਆ, ਜਿਹੜੇ ਉੱਜੜ ਕੇ ਆਏ ਤੇ ਭਰੇ ਭਰਾਏ ਘਰ ਆਪਦੇ ਛੱਡ ਕੇ ਆਏ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੁਲ ਗਈਆਂ। ਸੋ ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਅੱਜ ਤੱਕ ਭੈਣ ਨੂੰ ਭਰਾ ਨਹੀਂ ਮਿਲ ਸਕੇ।
ਸਾਡੇ ਲਈ ਕੀ ਆਜ਼ਾਦੀ ਆ? ਕੋਈ ਆਜ਼ਾਦੀ ਨਹੀਂ। ਹਾਂ, ਅਸੀਂ ਉੱਜੜ ਕੇ ਵਸਦਿਆਂ 'ਚ ਹੋਏ ਆ, ਉਹ ਆਪਣੀ ਮਿਹਨਤ ਨਾਲ ਹੋਏ ਆ। ਉਹ ਸਾਡੇ ਦਾਦੇ ਪੜਦਾਦਿਆਂ ਨੇ ਫਿਰ ਆ ਕੇ ਇੱਥੇ ਆ ਕੇ ਸਟੈਂਡ ਕੀਤਾ, ਘਰ ਬਣਾਏ, ਜ਼ਮੀਨਾਂ ਬਣਾਈਆਂ, ਜਿੰਨੀਆਂ ਵੀ ਮਿਲੀਆਂ ਤੀਜਾ ਹਿੱਸਾ ਮਿਲਿਆ। ਜੇ ਕਿਸੇ ਦਾ ਪੰਜ ਸੌ ਕਿੱਲਾ ਹੀ ਸੌ ਮਿਲਿਆ, ਉਹ ਵੀ ਕੋਈ ਕਿਤੇ ਮਿਲੀ ਤੇ ਕੋਈ ਕਿਤੇ ਮਿਲੀ। ਠੀਕ ਆ, ਸਾਡਾ ਖੁਦ ਦਾ ਪਰਿਵਾਰ ਦੋ ਹਿੱਸਿਆਂ 'ਚ ਵੰਡਿਆ। ਦੋਵਾਂ 'ਚ ਕਿਉਂ? ਜਿਹੜੇ ਸਾਡੇ ਦਾਦੇ ਪੜਦਾਦੇ ਕਈ ਹਿੱਸਿਆਂ 'ਚ ਵੰਡੇ ਗਏ। ਦਿਆਲਪੁਰੇ, ਚੜੈਕ ਹੋ ਗਏ, ਇੱਥੇ ਭਲੂਰ ਹੋ ਗਏ, ਘਰਿਆਲੇ ਹੋ ਗਏ, ਕਿੰਨੇ ਜਗ੍ਹਾ ਤੇ ਵੰਡੇ ਗਏ। ਕਿਤੇ ਸਾਡੀ ਪੈਲੀ ਅਰਨੀ ਵਾਲੇ, ਘਰਿਆਲੇ, ਭਲੂਰ, ਚੜੈਕ, ਦਿਆਲਪੁਰ, ਕਿੱਥੇ ਕਿੱਥੇ ਪੈਲੀਆਂ ਪਵਾਈਆਂ, ਇਹ ਹੁਣ ਮੈਂ ਤਾਂ ਜਾਣਦਾ ਨਹੀਂ ਕਿਵੇਂ ਕਿਵੇਂ ਪਵਾਈਆਂ ਉਹਨਾਂ ਨੇ, ਮੈਂ ਨਹੀਂ ਨਾ ਜਾਣਦਾ, ਮੈਂ ਇਕੱਲਾ ਸੁਣ ਸਕਦਾ। ਇਹ ਸਾਡੇ ਦਾਦੇ ਪੜਦਾਦਿਆਂ ਨੇ ਕਿਵੇਂ ਜਲੰਧਰ ਧੱਕੇ ਖਾ ਖਾ ਕੇ ਇਹ ਜ਼ਮੀਨਾਂ ਬਣਾਈਆਂ ਤੇ ਅੱਜ ਸਾਨੂੰ ਰੋਟੀ ਜੋਗੇ ਕਰਕੇ ਗਏ। ਬਈ ਸਾਡੀ ਕਾਹਦੀ ਆਜ਼ਾਦੀ ਆ? ਸਾਡਾ ਤਾਂ ਅੱਜ ਦਾ ਦਿਨ ਉਹ ਉਜਾੜੇ ਦਾ ਦਿਨ ਸੀ। ਸੋ ਮੇਰੇ ਤਾਂ ਇੰਨਾ ਕੁ ਦਿਲ 'ਚ ਹਰ ਆਜ਼ਾਦੀ ਤੇ ਆਉਂਦਾ। ਸੋ ਆਪਾਂ ਆਪਣੇ ਦੇਸ਼ 'ਚ ਚਲੋ ਰਹਿੰਦੇ ਹਾਂ ਤੇ ਠੀਕ ਆ, ਪਰ ਉਹਨਾਂ ਲਈ ਉਹਨਾਂ ਦੀ ਗੱਲ ਕਰਦਾ ਜਿਹੜੇ ਉੱਜੜ ਕੇ ਆਏ ਸੀ, ਵੀ ਉਹਨਾਂ ਦੀ ਕੋਈ ਆਜ਼ਾਦੀ ਨਹੀਂ ਹੋਊਗੀ। ਜਿਹੜੇ ਇੱਧਰ ਰਹੇ ਆ ਉਹਨਾਂ ਲਈ ਆਜ਼ਾਦੀ ਆ, ਪਰ ਜਿਹੜੇ ਉੱਜੜ ਕੇ ਆਏ ਸੀ ਨਾ, ਉਹਨਾਂ ਦੀ ਕੋਈ ਆਜ਼ਾਦੀ ਨਹੀਂ। ਉਹਨਾਂ ਲਈ ਉਜਾੜੇ ਦਾ ਦਿਨ ਸੀ। ਉਹਨਾਂ ਦੇ ਘਰ ਲੁੱਟੇ ਪੁੱਟੇ ਗਏ, ਉਹਨਾਂ ਦੇ ਭੈਣਾਂ ਤੋਂ ਭਰਾ ਵੱਖ ਹੋ ਗਏ, ਉਹਨਾਂ ਦੀ ਕੋਈ ਆਜ਼ਾਦੀ ਨਹੀਂ। ਆਜ਼ਾਦੀ ਹੋਊਗੀ ਜਿਨ੍ਹਾਂ ਨੂੰ ਕੋਈ ਆਂਚ ਨਹੀਂ ਆਈ, ਆਪਣੀ ਧਰਤੀ ਤੇ ਰਹੇ ਤੇ ਇੱਥੋਂ ਹਿੱਲੇ ਵੀ ਨਹੀਂ, ਨਾ ਅੱਗੇ ਗਏ ਤੇ ਨਾ ਪਿੱਛੇ, ਨਾ ਕੋਈ ਕਤਲੋ ਕਾਤ ਹੋਇਆ, ਨਾ ਕੋਈ ਭੈਣਾਂ ਤੋਂ ਭਰਾ ਵਿਛੜੇ, ਨਾ ਇੱਜ਼ਤਾਂ ਲੁੱਟੀਆਂ ਗਈਆਂ। ਉਹਨਾਂ ਲਈ ਆਜ਼ਾਦੀ ਆ, ਸਾਡੇ ਲਈ ਨਹੀਂ ਆਜ਼ਾਦੀ, ਕਿਉਂਕਿ ਅਸੀਂ ਉੱਜੜ ਕੇ ਆਏ ਸੀਗੇ, ਉੱਜੜ ਕੇ ਆਏ ਹਾਂ। ਚਲੋ ਅੱਜ ਅਸੀਂ ਆਪਣੇ ਦੇਸ਼ 'ਚ ਰਹਿੰਦੇ ਹਾਂ, ਇਸ ਪੰਜਾਬ 'ਚ ਰਹਿੰਦੇ ਹਾਂ। ਸੋ ਇਹ ਉਜਾੜੇ ਦਾ ਦਿਨ ਸੀ। ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਖਾਲਸੇ ਦਾ ਰਾਜ ਜਿਸ ਧਰਤੀ ਤੇ ਕੀਤਾ ਸੀ ਉਹ ਸਾਡੇ ਤੋਂ ਖੋਹ ਲਿਆ ਗਿਆ। ਸਾਡੇ ਗੁਰੂਆਂ ਪੀਰਾਂ ਦੀਆਂ ਧਰਤੀਆਂ, ਉਹ ਬਾਬੇ ਨਾਨਕ ਦਾ ਜਨਮ ਸਥਾਨ ਨਨਕਾਣਾ ਸਾਹਿਬ, ਪੰਜਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ, ਉਹ ਸਾਡੇ ਤੋਂ ਖੋਹ ਲਏ ਗਏ। ਤੇ ਅੱਜ ਤੱਕ ਅਸੀਂ ਅਰਦਾਸਾਂ ਕਰਦੇ ਹਾਂ ਕਿ ਸਾਨੂੰ ਵਿਛੜੇ ਹੋਏ ਧਾਮਾਂ ਦੇ ਦਰਸ਼ਨ ਦੀਦਾਰ ਬਖਸ਼ੋ। ਸੋ ਆ ਸਾਡੇ ਰਹਿ ਗਿਆ ਪੱਲੇ, ਸਾਡੀ ਉਹ ਬਾਬੇ ਨਾਨਕ ਦੀ ਧਰਤੀ ਉਹ ਸਾਡੇ ਤੋਂ ਖੋਹੀ ਗਈ। ਠੀਕ ਆ, ਚਲੋ ਬਾਬਾ ਨਾਨਕ ਮਿਹਰ ਕਰੇ। ਸਾਰੇ ਮੈਂ ਕਹਿੰਦਾ ਜਿੱਥੇ ਵੀ ਰਹਿੰਦੇ ਹੋ ਖੁਸ਼ੀ ਨਾਲ ਰਹੋ। ਚਲੋ ਜਿਹਨੇ ਮਨਾਉਣੀ ਭਾਈ ਆਜ਼ਾਦੀ ਮਨਾਓ, ਸੋ ਜਿਹਨੇ ਜਿਵੇਂ ਕਰਨਾ ਸੋ ਉਹ ਕਰ ਸਕਦਾ, ਪਰ ਸਾਡੇ ਲਈ ਇਹ ਰੋਣ ਤੋਂ ਘੱਟ ਦਿਨ ਨਹੀਂ ਹੈਗਾ, ਕਿਉਂਕਿ ਹਰ ਸਾਲ ਸਾਨੂੰ ਯਾਦ ਉਹ ਚੀਜ਼ ਆਉਂਦੀ ਆ, ਲੋਕ ਜਸ਼ਨ ਮਨਾਉਂਦੇ ਆ ਤੇ ਸਾਨੂੰ ਉਹ ਉਜਾੜੇ ਦੇ ਦਿਨ ਚੇਤੇ ਆਉਂਦੇ ਆ ਵੀ ਅਸੀਂ ਕਿਵੇਂ ਉੱਜੜੇ ਸੀ। ਅੱਜ ਉਹ ਧਰਤੀ ਨੂੰ ਅਸੀਂ ਮਿਸ ਕਰਦੇ ਹਾਂ। ਸੋ ਮੇਰੇ ਚੰਗੇ ਭਾਗ ਆ ਮੈਂ ਉਹ ਧਰਤੀ ਦੇ ਦਰਸ਼ਨ ਕਰ ਆਂਦੇ। ਸੋ ਬਾਬੇ ਨੇ ਬਾਬੇ ਨਾਨਕ ਜੀ ਦੀ ਮਿਹਰ ਦੇ ਨਾਲ। ਸੋ ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਆ, ਬਾਕੀ ਜੇ ਕੋਈ ਵੱਧ ਘੱਟ ਕਿਹਾ ਗਿਆ ਹੈ ਤਾਂ ਮਾਫੀ ਦੇ ਦਿਓ, ਤੇ ਬਾਕੀ ਜਿਉਂਦੇ ਵਸਦੇ ਰਹੋ। ਇੰਨਾ ਕੁ ਬੋਲਣਾ ਸੀ ਬੋਲਤਾ। ਜੇ ਚੰਗਾ ਲੱਗਾ ਤਾਂ ਕਮੈਂਟ ਕਰ ਦਿਆ ਜੋ, ਮਾੜਾ ਲੱਗਾ ਤਾਂ ਵੀ ਕਮੈਂਟ ਕਰ ਦਿਓ, ਚੰਗਾ ਲੱਗਾ ਸ਼ੇਅਰ ਵੀ ਕਰ ਦਿਆ ਜੋ। ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ ਤੇ ਬਾਬਾ ਨਾਨਕ ਸਭਨਾਂ ਤੇ ਖੁਸ਼ੀਆਂ ਬਖਸ਼ੇ ਤੇ ਮਿਹਰ ਬਖਸ਼ੇ, ਤੇ ਆਪਣੇ ਹੀ ਦੇਸ਼ਾਂ ਦੇ ਵਿੱਚ ਖੁਸ਼ ਰਹੋ, ਆਜ਼ਾਦ ਰਹੋ ਤੇ ਆਪਣੇ ਦੇਸ਼ ਨੂੰ ਨਾ ਭੰਡੋ। ਮੈਂ ਸਿਰਫ ਆਪਣੇ ਦੇਸ਼ ਨੂੰ ਕੁਛ ਨਹੀਂ ਕਿਹਾ, ਇੰਡੀਆ ਦੇ ਵਿੱਚ ਰਹਿੰਦੇ ਹਾਂ, ਵਧੀਆ ਰਹਿੰਦੇ ਹਾਂ, ਪੰਜਾਬ 'ਚ ਰਹਿੰਦੇ ਹਾਂ, ਹੋਰ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।